ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ। ਹੋਰ ਸਾਰੇ ਠੀਕ ਠਾਕ ਹੋ ਜੀ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਅੱਜ ਆਪਾਂ ਇੱਕ ਮਹਿੰਗਾਈ ਦੀ ਤੌਰ ਤੇ ਇੱਕ ਵੀਡੀਓ ਬਣਾਉਣ ਲੱਗੇ ਵੀ ਆਪਾਂ ਕਹਿੰਦੇ ਆ ਵੀ ਯਾਰ ਮਹਿੰਗਾਈ ਵੀ ਬਹੁਤ ਜ਼ਿਆਦਾ ਹੋ ਗਈ। ਚਲੋ ਠੀਕ ਆ ਬਾਈ, ਮਹਿੰਗਾਈ ਤਾਂ ਹੈਗੀ ਆ, ਮੰਨਦੇ ਆ, ਤੇ ਪਰ ਕੁਛ ਕੁ ਜਿੱਥੋਂ ਤੱਕ ਆਪਣਾ ਜ਼ੋਰ ਪੈਂਦਾ ਉੱਥੋਂ ਤੱਕ ਆਪਾਂ ਮਹਿੰਗਾਈ ਨੂੰ ਰੋਕ ਸਕਦੇ ਹਾਂ। ਤੇ ਮੈਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਲੱਗਾ ਕਿ ਵੀ ਜਿੰਨੇ ਵੀ ਆਪਣੇ ਭੈਣ ਭਰਾਵਾਂ ਦੇ ਹਨਾ ਥਾਂ ਵਿਹਲੇ ਪਏ ਆ, ਕੋਈ ਮੰਜੇ ਦੋ ਮੰਜਿਆਂ ਦਾ, ਤਾਂ ਉੱਥੇ ਕੁਛ ਨਾ ਕੁਛ ਲਾਇਆ ਜਾਵੇ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਘਰ ਦੀ ਸਬਜ਼ੀ, ਜਿਵੇਂ ਮੈਂ ਆਹ ਲਾਈ ਆ, ਘਰ ਦੀ ਸਬਜ਼ੀ ਆਪਾਂ ਨੂੰ ਵਧੀਆ ਮਿਲੂਗੀ ਬਿਨਾਂ ਰੇਹ ਸਪਰੇਅ ਤੋਂ। ਇਹਨੂੰ ਇਕੱਲੀ ਥੋੜ੍ਹੀ ਜਿਹੀ ਆਪਾਂ ਡਾਈ ਦਿੱਤੀ ਆ। ਆਹ ਆਪਣੀ ਮੂਲੀ ਲੱਗੀ ਆ, ਉੱਧਰ ਜਿਹੜੇ ਸ਼ਲਗਮ ਲੱਗੇ ਵੇ ਆ ਹਨਾ, ਉਹ ਦੇਖੋ ਤੁਸੀਂ ਪਰਲੇ ਪਾਸੇ, ਯਾਨੀ ਬੈਂਗਣੀ ਦੇ ਬੂਟੇ ਹੋ ਗਏ, ਵਿੱਚ ਗੋਭੀ ਦੇ ਹੋ ਗਏ। ਆਹ ਆਪਣਾ ਪਾਲਕ ਆ ਜੀ, ਇੱਧਰ ਧਨੀਆ ਉੱਗਰਦਾ ਆਉਂਦਾ ਹੋਵੇ। ਉਹ ਇੱਕ ਆਪਾਂ ਕੁਦਰਤ ਨੂੰ ਸਲਾਮ ਕਰਦੇ ਹੋਏ ਆਪਣਾ ਬੂਟਾ ਲਾਇਆ ਅੰਬ ਦਾ, ਕਿਉਂਕਿ ਜਿੰਨਾ ਕੁ ਆਪਣੇ ਤੋਂ ਹੋ ਸਕਦਾ ਉਨਾ ਜ਼ਰੂਰ ਕਰਨਾ ਚਾਹੀਦਾ। ਅਤੇ ਜੇਕਰ ਆਪਾਂ ਮੰਨ ਕੇ ਚੱਲੋ ਵੀ ਨਿੱਤ ਕੋਈ ਪੰਜਾਹ ਕੁ ਰੁਪਏ ਦੀ ਸਬਜ਼ੀ ਲੈਂਦੇ ਹਾਂ, ਪੰਜਾਹ ਦੀ ਵੈਸੇ ਆਉਂਦੀ ਨਹੀਂ ਗੀ, ਸੌ ਰੁਪਈਆ ਤਾਂ ਮਿਨੀਮਮ ਲੱਗ ਜਾਂਦਾ। ਜੇ ਸੌ ਰੁਪਈਏ ਦੀ ਸਬਜ਼ੀ ਲੈਂਦੇ ਹਾਂ ਆਪਾਂ ਤਾਂ ਮਹੀਨੇ ਦਾ ਤਿੰਨ ਕੁ ਹਜ਼ਾਰ ਰੁਪਈਆ ਹੋ ਗਿਆ, ਅਤੇ ਇਹਦੇ ਵਿੱਚ ਤਿੰਨ ਹਜ਼ਾਰ ਦਾ ਕੋਈ ਸੌਦਾ ਨਹੀਂ ਪਿਆ ਗਾ। ਇਹਦੇ ਵਿੱਚ ਸਿਰਫ ਮੰਨ ਲਾ ਵੀ ਆਪਣਾ ਢਾਈ ਕੁ ਤਿੰਨ ਸੌ ਬੀਜ 'ਤੇ ਲੱਗਿਆ ਅਤੇ ਕੁਛ ਮਾੜਾ ਮੋਟਾ ਖਾਦ ਵਗੈਰਾ ਜ਼ਿਮੀਂਦਾਰਾਂ ਦੇ ਤੁਹਾਨੂੰ ਪਤਾ ਘਰੇ ਆਪਣੇ ਪਈ ਹੁੰਦੀ ਆ ਫਸਲਾਂ ਨੂੰ ਪਾਉਣ ਨੂੰ। ਅਤੇ ਨਾਲੇ ਤਾਂ ਸ਼ੁੱਧ, ਨਾਲੇ ਆਪਣੇ ਅੱਖਾਂ ਸਾਹਮਣੇ ਸਬਜ਼ੀ ਤਿਆਰ ਹੋਊਗੀ ਅਤੇ ਨਾਲੇ ਵਧੀਆ ਟੇਸਟ ਬਣੂ, ਸਵਾਦ ਆਪਣੇ ਬੱਚਿਆਂ ਨੂੰ ਦੇਣੀ। ਯਾਰ ਜ਼ਹਿਰ ਕਿਉਂ ਖਵਾਵਾਂਗੇ ਆਪਣੇ ਬੱਚਿਆਂ ਨੂੰ? ਆਪਣੇ ਬੱਚਿਆਂ ਦੀ ਖਾਤਰ ਆਪਾਂ ਇੰਨਾ ਕੁ ਤਾਂ ਕਰ ਸਕਦੇ ਹਾਂ। ਅਤੇ ਬਾਕੀ ਜਿਹੜੀ ਮਿਹਨਤ ਆ, ਮਿਹਨਤ ਜ਼ਰੂਰ ਕਰੋ, ਮਿਹਨਤ ਫਲ ਜ਼ਰੂਰ ਲੱਗਦਾ ਮਿਹਨਤ ਨੂੰ, ਇਹ ਨਹੀਂ ਗੱਲ ਹੈਗੀ। ਤਾਂ ਮੇਰਾ ਮਕਸਦ ਇਹ ਸੀਗਾ ਵੀ ਜਿੰਨੇ ਵੀ ਆਪਣੇ ਵੀ ਕੋਈ ਕਿਸੇ ਦੇ ਬਗੀਚੀ ਬਣੀ ਜਾਂ ਕਿੱਦਾਂ ਬਣੀ ਹੈ ਕੋਈ, ਉਹ ਉੱਥੇ ਥੋੜ੍ਹਾ ਜਿਹਾ ਏਰੀਆ ਤੁਸੀਂ ਉਹਨੂੰ ਛੱਡ ਕੇ ਤਾਂ ਜਿੱਦਾਂ ਇਹ ਸਬਜ਼ੀ ਲੱਗੀ ਹੈ ਨਾ, ਤੁਸੀਂ ਇਹਨੂੰ ਆਪਣੇ ਘਰੇ ਪੈਦਾ ਕਰੋ ਯਾਰ। ਕਿਉਂਕਿ ਹੁਣ ਸਿਆਲੂ ਸਬਜ਼ੀਆਂ ਗਾਂਹ ਸ਼ਲਗਮ ਹੋ ਗਈ, ਮੂਲੀ ਹੋ ਗਈ, ਕੀ ਕੁਛ ਪਾਲਕ ਵਗੈਰਾ, ਸਾਗ, ਉੱਧਰ ਸਰ੍ਹੋਂ ਖਿਲਾਰੀ ਵੀ ਨਾਲ ਮੇਰੀ ਉੱਧਰ ਸਾਰੇ।
ਤਾਂ ਇਹ ਜ਼ਰੂਰੀ ਆ ਵੀ ਆਪਾਂ ਆਪਣੀ ਸਿਹਤ ਦਾ ਵੀ ਵਧੀਆ ਜਾਣੀ ਕਿ ਪਰਫੈਕਟ ਰਹਿੰਦਾ ਕੰਮ। ਅਤੇ ਬਾਕੀ ਇੱਕ ਅੱਧੀ ਮੇਰੇ ਆ ਅੱਲ ਜਿਹੜੀ ਆ ਚੜ੍ਹਾਈ ਸੀ, ਇੱਥੋਂ ਦੋ ਤਿੰਨ ਆਲਾਂ ਤੋੜ ਲਈਆਂ। ਆਹ ਬੂਟਾ ਬਈ ਬਹੁਤ ਵਧੀਆ ਜਾਣੀ ਦਰਖਤ ਹੈ ਜਿਹੜਾ, ਇਹ ਸੁਹਾਂਜਣੀ ਦਾ, ਇਹਨੂੰ ਫਲੀਆਂ ਲੱਗਦੀਆਂ। ਅਤੇ ਇੰਨੀ ਕੁ ਬੇਨਤੀ ਹੈ ਜਿਹੜੀ ਇਹ ਜ਼ਰੂਰ ਜਿਹੜੀ ਤੁਸੀਂ ਯਾਰ ਅੱਗੇ ਵੀਡੀਓ ਸ਼ੇਅਰ ਕਰਕੇ ਹਰ ਇੱਕ ਮਤਲਬ ਨਾਲੇ ਤਾਂ ਘਰੇ ਆਪਣਾ ਕੋਈ ਘੰਟਾ ਦਾ ਟਾਈਮ ਵਿਹਲਾ ਹੁੰਦਾ, ਉਹ ਟਾਈਮ ਪਾਸ ਹੋ ਜਾਂਦਾ ਨਾ, ਨਾਲੇ ਸਬਜ਼ੀ। ਤਾਂ ਪਰਮਾਤਮਾ ਦੇ ਵੀ ਗੁਰੂ ਮਹਾਰਾਜ ਵੀ ਕਹਿੰਦਾ ਵੀ ਜੇ ਕਿਰਤ ਕਰਾਂਗੇ ਤਾਂ ਕਿਰਤ ਦੇ ਨਾਲ ਆਪਾਂ ਨੂੰ ਦਸਾਂ ਨਹੁੰਆਂ ਦੀ ਕਿਰਤ ਕਮਾਈ ਚੋਂ ਫਲ ਤਾਂ ਮਿਲਣਾ ਹੀ ਮਿਲਣਾ, ਕਿਉਂਕਿ ਗੁਰੂ ਸਾਹਿਬ ਨੇ ਆਪ ਬਾਬੇ ਨਾਨਕ ਜੀ ਨੇ ਹਲ ਚਲਾਏ ਆ ਅਤੇ ਵਾਹ ਕੇ ਹੈ ਨਾ ਕਮਾਈ ਕੀਤੀ। ਅਤੇ ਦਸਾਂ ਨਹੁੰਆਂ ਦੀ ਕਿਰਤ ਜ਼ਰੂਰ ਕਰੋ ਬਾਈ। ਅਤੇ ਬਾਕੀ ਕੀ ਨਾ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ। ਅਤੇ ਇੰਨੀ ਕੁ ਬੇਨਤੀ ਆ, ਇਹਨੂੰ ਪ੍ਰਵਾਨ ਕਰਨਾ। ਅਤੇ ਅੱਗੇ ਕੋਈ ਹੋਰ ਆਪਣੇ ਖੇਤੀਬਾੜੀ ਦੇ ਜਿਵੇਂ ਵੀ ਆਪਾਂ ਕੀ ਨਾ ਤੁਹਾਨੂੰ ਬਾਸਪਤੀ ਦੀ ਵਗੈਰਾ ਹੁਣ ਦਿਖਾਵਾਂਗੇ ਵੀ ਸਪਰੇਅ ਕਰਨੀ ਆ, ਉਹਦੇ ਬਾਰੇ ਦੱਸਾਂਗੇ। ਤਾਂ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।